ਸਭ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਤੇ ਹਾਂਜੀ, ਅਸੀਂ ਅੱਜ ਦੇ ਵਿਸ਼ੇ ਵਿੱਚ ਕਿ ਮਾੜਾ, ਫਿਰ ਵੀ ਕੋਈ ਮਾੜਾ, ਅਸੀਂ ਕਿਸੇ ਦਾ ਮਾੜਾ ਕਰਦੇ ਨਹੀਂ, ਅਸੀਂ ਕਿਸੇ ਦਾ ਮਾੜਾ ਕਰਦੇ ਨਹੀਂ ਤੇ ਨਾ ਹੀ ਕਰਨਾ ਸਿੱਖਿਆ ਹੈ। ਅਸੀਂ ਕਿਸੇ ਦਾ ਮਾੜਾ ਕਰਦੇ ਨਹੀਂ ਤੇ ਨਾ ਹੀ ਸਿੱਖਿਆ ਏ। ਫਿਰ ਵੀ ਕੋਈ ਮਾੜਾ ਕਹਿੰਦਾ ਤਾਂ ਕਹਿ ਜਾਵੇ, ਫਿਰ ਵੀ ਕੋਈ ਮਾੜਾ ਕਹਿੰਦਾ ਤਾਂ ਕਹਿ ਜਾਵੇ। ਕਦੇ ਜੱਗ ਵੀ ਕਿਸੇ ਨੇ ਜਿੱਤਿਆ ਹੈ, ਕਦੀ ਜੱਗ ਵੀ ਕਿਸੇ ਨੇ ਜਿੱਤਿਆ ਏ। ਭਰੋਸਾ ਤਾਂ ਇੱਕ ਅਜਿਹਾ ਧਾਗਾ ਹੁੰਦਾ ਹੈ, ਭਰੋਸਾ ਤਾਂ ਇੱਕ ਅਜਿਹਾ ਧਾਗਾ ਹੁੰਦਾ ਹੈ, ਜੋ ਇੱਕ ਵਾਰੀ ਟੁੱਟ ਜਾਵੇ ਤਾਂ ਕਦੀ ਵੀ, ਕਦੀ ਵੀ ਪਹਿਲਾਂ ਵਰਗਾ ਨਹੀਂ ਰਹਿੰਦਾ, ਕਦੀ ਵੀ ਪਹਿਲਾਂ ਵਰਗਾ ਨਹੀਂ ਰਹਿੰਦਾ। ਕਿਸੇ ਦਾ ਕਦੇ ਵੀ ਮਾੜਾ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਮਾੜਾ ਸੋਚਣਾ ਚਾਹੀਦਾ ਹੈ। ਜਿਵੇਂ ਦਾ ਆਪਾਂ ਬੀਜ ਬੀਜਾਂਗੇ, ਜੇ ਆਪਾਂ ਮਾੜਾ ਕਰਾਂਗੇ ਤੇ ਆਪਣਾ ਮਾੜਾ ਹੀ ਹੋਵੇਗਾ, ਜੇ ਆਪਾਂ ਚੰਗਾ ਕਰਾਂਗੇ ਤੇ ਆਪਣਾ ਵਾਹਿਗੁਰੂ ਚੰਗਾ ਹੀ ਕਰੇਗਾ। ਤੇ ਹਮੇਸ਼ਾ ਚੰਗਾ ਕਰਨਾ ਚਾਹੀਦਾ ਹੈ ਕਿ ਕਿਸੇ ਦਾ ਵੀ ਮਾੜਾ ਨਹੀਂ ਕਰਨਾ ਚਾਹੀਦਾ। ਕਿ ਅੱਜ ਕੱਲ੍ਹ ਦੀ ਦੁਨੀਆ ਕਲਯੁੱਗ ਦੇ ਵਿੱਚ ਕਿ ਬੁਰਾਈ ਤੇ ਮਾੜਾ ਜ਼ਿਆਦਾ ਸੋਚ ਏ, ਪਰ ਨਹੀਂ, ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ। ਤੇ ਜੇਕਰ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਤੇ ਸਾਡੇ ਚੈਨਲ, YouTube channel ਹੈਗਾ Gurbachan Kaur sandhu, ਤੇ ਫੇਸਬੁੱਕ ਹੈਗਾ ਡੇਰਾ ਵੀਰ ਕੁਰੜੀਆ, ਤੇ ਇੰਸਟਾ ਦੇ ਨਾਮ ਤੇ ਵੀ ਡੇਰਾ ਵੀਰ ਕੁਰੜੀਆ ਤੇ Gurbachan Kaur sandhu। ਹਾਂਜੀ, ਤੇ ਚੈਨਲ ਵੀ ਸਾਡੇ ਮੌਜ ਤੇ ਵੀ ਡੇਰਾ ਵੀਰ ਕੁਰੜੀਆ, ਤੇ ਸ਼ੇਅਰ ਚੈਟ ਤੇ ਹੈਗਾ ਸਾਡਾ Gurbachan Kaur sandhu। ਹਾਂਜੀ, ਸਾਡੇ ਚੈਨਲਾਂ ਨੂੰ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਅਸੀਂ ਤੁਹਾਡੇ ਨਾਲ ਆ ਕੇ ਤੁਹਾਡੇ ਨਾਲ ਸਾਨੂੰ ਖੁਸ਼ੀਆਂ ਮਿਲਦੀਆਂ ਨੇ। ਤੁਸੀਂ ਜੇ ਸਾਨੂੰ ਸੋਸ਼ਲ ਮੀਡੀਆ ਤੇ ਲਿਆਉਣਾ ਚਾਹੁੰਦੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਅਸੀਂ ਵੀ ਸੋਸ਼ਲ ਮੀਡੀਆ 'ਚ ਆ ਕੇ ਤੁਹਾਨੂੰ ਸਿੱਖਿਆ ਹੀ ਦੇਣੀ, ਮਾੜਾ ਕੰਮ ਨਹੀਂ। ਹਮੇਸ਼ਾ ਮਾੜੇ ਕੰਮ ਦਾ ਮਾੜਾ ਹੀ ਰਿਜ਼ਲਟ ਹੁੰਦਾ ਹੈ ਤੇ ਹਮੇਸ਼ਾ ਚੰਗਾ ਕੰਮ ਕਰਿਆ ਕਰੋ ਤੇ ਚੰਗੇ ਕੰਮ ਵੱਲੇ ਜਾਓ। ਹਾਂਜੀ, ਆਪਾਂ ਆਯੁਰਵੈਦਿਕ ਦਵਾਈ ਵੀ, ਮਾਫ ਕਰਨਾ ਕਿ ਕਿਸੇ ਡਾਕਟਰ ਨੂੰ ਠੇਸ ਪਹੁੰਚੀ, ਕਿਉਂਕਿ ਸਾਡਾ ਪਾਕਿਸਤਾਨ ਤੋਂ ਲੈ ਕੇ ਆਯੁਰਵੈਦਿਕ ਚੱਲਦਾ ਹੈ ਕਿ ਮੈਂ ਕੋਰਸ ਵੀ ਕੀਤੇ ਆਯੁਰਵੈਦਿਕ ਦੇ, ਹਰੇਕ ਬਿਮਾਰੀ ਦਾ ਇਲਾਜ ਕਰਦੇ ਆ ਜਿਵੇਂ।